ਬਲਕੌਰ ਜੀ ਵੀ ਇੱਥੇ ਪਹੁੰਚੇ ਨੇ। ਬਾਪੂ ਜੀ, ਇੱਕ ਬਹੁਤ ਵੱਡਾ ਘਾਟਾ ਪਿਆ ਪੰਜਾਬੀ ਸੱਭਿਆਚਾਰ ਨੂੰ, ਵਿਹੜਾ ਖਾਲੀ ਹੋ ਗਿਆ ਪੰਜਾਬੀ ਸਾਹਿਤ ਦਾ, ਸ਼ਾਇਰਾਂ ਦਾ, ਇੱਕ ਮੁੱਢ ਸੀਗੇ ਸਾਡੇ।
ਹਾਂ ਹਾਂ ਜੀ ਜੀ।
ਸੋ ਅੱਜ ਜਜ਼ਬਾਤ ਕੀ ਨੇ ਤੁਹਾਡੇ ਇਸ ਵਕਤ?
ਦੇਖੋ ਬੇਟਾ, ਜਜ਼ਬਾਤ ਹੈ ਵੀ ਜਜ਼ਬਾਤ ਤਾਂ ਜਵਾਬ ਨਹੀਂ ਬੈਠੇ ਆ, ਠੀਕ ਹੈ ਨਾ, ਸਟਨ ਹੋ ਜਾਂਦੇ ਆ। ਇਹੋ ਜਿਹੀ ਮੌਤ ਝੱਲਣੀ ਬੜੀ ਔਖੀ ਹੈ, ਕਿਉਂਕਿ ਇਹਨਾਂ ਦੇ ਵਿਚਾਰਾਂ ਨਾਲ ਤੇ ਜਜ਼ਬਾਤਾਂ ਦੇ ਚਾਨਣ 'ਚ ਹੀ ਤੁਸੀਂ ਜਿਉਂ ਰਹੇ ਹੋ, ਉਹ ਹੁਣ ਹੈ ਹੀ ਨਹੀਂ। ਆਪਾਂ ਤਾਂ ਇਹਨਾਂ ਨੂੰ ਵੇਖ ਕੇ ਮੁਕਤੀਆਂ ਭਾਲਦੇ ਸੀ ਤੇ ਅੱਜ ਆਪਾਂ ਬੇਨਤੀ ਕਰਦੇ ਵੀ ਸੱਚਾ ਪਾਤਸ਼ਾਹ ਇਹਨਾਂ ਨੂੰ ਮੁਕਤੀ ਦੇ, ਆਪਣੇ ਚਰਨਾਂ 'ਚ ਨਿਵਾਸ ਬਖਸ਼, ਅਕਸਰ ਕਹਿੰਦੇ ਆ ਨਾ। ਤੇ ਆਪਾਂ ਤਾਂ ਇਹਨਾਂ ਦੀਆਂ ਰਚਨਾਵਾਂ ਪੜ੍ਹ ਕੇ ਮੁਕਤ ਹੁੰਦੇ ਸੀ,
ਕਿਆ ਬਾਤ, ਕਿਆ ਬਾਤ।
ਠੀਕ ਹੈ ਨਾ। ਹਾਂ, ਇਹ ਹੈ ਜਿਹੜੀ, ਹਾਂ
ਤੁਹਾਡੀਆਂ ਗੱਲਾਂ ਜਿਹੜੀਆਂ ਬਹੁਤ ਡੂੰਘੀਆਂ, ਬਹੁਤ ਵੱਡੀਆਂ ਹੁੰਦੀਆਂ ਨੇ, ਕਈ ਵਾਰੀ ਉੱਪਰ ਦੀ ਚੱਲ ਜਾਂਦੀਆਂ ਨੇ ਸਾਡੇ।
ਨਹੀਂ ਕੋਈ ਗੱਲ ਨਹੀਂ, ਫਿਰ ਆਪਾਂ ਮੋੜ ਕੇ ਦੁਬਾਰੇ ਘੇਰ ਕੇ ਲੈ ਆਉਂਦੇ ਆ ਗੱਲ ਨੂੰ, ਉੱਚੇ ਨਹੀਂ ਜਾਣ ਦਿੰਦੇ।
ਉੱਪਰ ਦੇ ਨਹੀਂ ਕੱਢਦੇ, ਕੋਈ ਗੱਲ ਨਹੀਂ।
ਹਾਂ ਹਾਂ ਤੇ
ਅੱਛਾ ਬਾਪੂ ਜੀ, ਜਦੋਂ ਪਤਾ ਲੱਗਾ ਕਿ ਪਾਤਰ ਸਾਹਿਬ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ, ਸੋ ਉਸ ਵਕਤ ਬਹੁਤ ਧੱਕਾ ਲੱਗਾ ਹੋਣਾ ਕਿ ਯਾਰ
ਹਾਂਜੀ, ਮੈਂ ਚੰਡੀਗੜ੍ਹ ਜਾ ਰਿਹਾ ਸੀ, ਬੱਸ 'ਚ ਬੈਠਾ ਸੀ, ਫੋਨ ਆਇਆ, ਪਤਾ ਹੀ ਨਹੀਂ ਲੱਗਿਆ ਮੈਂ ਕਿੱਥੇ ਖੜਾ,
ਪੈਰਾਂ ਥੱਲੇ ਜ਼ਮੀਨ ਖਿਸਕ ਗਈ,
ਸੁੰਨ ਜੇ ਹੋ ਗਏ ਸੁੰਨ।
ਜ਼ਮੀਨ ਨਿਕਲ ਗਈ।
ਸੁੰਨ ਹੋ ਗਏ।
ਹਾਂ, ਫਿਰ ਉਸੇ ਵਕਤ ਹੀ ਦਿੱਲੀ ਤੋਂ ਫੋਨ ਆਇਆ। ਉਹ ਬੰਦਾ IAS level ਦਾ, ਹੋਮ ਸੈਕਟਰੀ ਲੈਵਲ ਦਾ ਮਤਲਬ ਰਿਟਾਇਰ ਹੋਇਆ, ਉਹਦਾ ਫੋਨ ਆ ਗਿਆ ਮੈਨੂੰ। ਇਹਦਾ ਗਿੱਲ ਸਾਹਿਬ ਵੀ ਮੈਂ ਆਹ ਖਬਰ ਸੁਣੀ ਜਾਂਦਾ। ਮੈਂ ਕਿਹਾ ਮੈਨੂੰ ਵੀ ਪਤਾ ਲੱਗਿਆ ਉਹਦਾ, ਮੇਰੇ ਤਾਂ ਹੱਥ 'ਚੋਂ ਚਾਹ ਵਾਲੀ ਕੌਲੀ ਡਿੱਗ ਪਈ।
ਐ ਤਾਂ ਨਹੀਂ ਲੱਗਾ ਵੀ ਅੱਜ ਕੱਲ੍ਹ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਹੁੰਦਾ ਕਿ ਕਈ ਵਾਰੀ ਝੂਠ ਹੀ ਪਾ ਦਿੰਦੇ, ਅਫਵਾਹ ਫੈਲ ਜਾਂਦੀ,
ਨਹੀਂ,
ਨਹੀਂ,
ਐਦਾਂ ਤਾਂ ਨਹੀਂ ਮਾਈਂਡ ਦੇ
ਆਈ
ਝੂਠ ਨਹੀਂ, ਉਹ
ਵਿੱਚ?
ਨਹੀਂ ਸੀ।
ਬੰਦੇ ਸਹੀ ਦੱਸਦੇ ਸੀ, ਜਿਹੜੇ ਵੀ ਦੱਸਦੇ ਸੀ ਸਹੀ।
ਜਿਹੜੇ ਵੀ ਦੱਸਦੇ ਸੀ ਉਹਨਾਂ ਦੀ ਆਵਾਜ਼ ਤੋਂ ਪਤਾ ਲੱਗਦਾ ਸੀ।
ਮੈਨੂੰ ਵੀ ਬਰਨਾਲੇ ਤੋਂ ਫੋਨ ਆਇਆ ਸੀ ਜੰਗੀਰ ਸਿੰਘ ਜੀ।
ਹਾਂ, ਆਵਾਜ਼ ਤੋਂ ਪਤਾ ਲੱਗਦਾ ਸੀ ਵੀ ਇਹ ਜਿਹੜਾ ਬੰਦਾ ਦੱਸ ਰਿਹਾ ਨਾ, ਇਹਦੇ ਪੈਰਾਂ ਥੱਲੋਂ ਮਿੱਟੀ ਨਿਕਲ ਚੁੱਕੀ ਹੈ ਵਿਚਾਰੇ ਦੇ, ਹੈਂ।
ਇਹ ਸੱਚ ਹੈ
ਤੇ ਉਹ IAS ਦੇ ਲੈਵਲ ਦਾ ਬੰਦਾ, ਹੋਮ ਸੈਕਟਰੀ ਦੇ ਲੈਵਲ, ਕੇਂਦਰ ਦੇ ਹੋਮ ਸੈਕਟਰੀ ਲੈਵਲ ਦਾ ਬੰਦਾ ਹੋਵੇ, ਤੇ ਉਹਦੇ ਵੀ ਕਹਿੰਦਾ ਵੀ ਮੇਰੇ ਤਾਂ ਹੱਥ 'ਚੋਂ ਉਹਦਾ ਪਿਆਲੀ ਡਿੱਗ ਪਈ ਜੀ।
ਬਾਬਾ ਜੀ, ਅੱਗੇ ਕਰ ਲਓ, ਅੱਗੇ ਕਰ ਲਓ, ਪਰਲੇ ਪਾਸੇ ਜਾਓ, ਪਰਲੇ ਪਾਸੇ ਹੋ ਜਾਓ ਥੋੜਾ ਜਿਹਾ।
ਹਾਂ, ਅੰਦਾਜ਼ਾ ਓਕੇ ਓਕੇ।
ਅੰਦਰਲੇ ਹੋ ਜਾਓ, ਅੰਦਰਲੇ ਪਾਸੇ ਹੋ ਜਾਓ, ਦਿੱਕਤ ਆ ਰਹੀ ਹੈ।
ਇੱਧਰ? ਬਾਪੂ ਜੀ
ਕਰ।
ਇਸ ਸਾਈਡ ਤੇ ਆ ਜਾਣਾ, ਇਸ ਸਾਈਡ ਤੇ ਆ ਜਾਂਦੇ ਆਪਾਂ। ਤੇ ਅੱਛਾ, ਉਹ ਜਜ਼ਬਾਤ ਸੀ ਉਸ ਵੇਲੇ ਕਿ ਮਤਲਬ ਇਹ ਅਜਿਹਾ ਕੁਝ ਹੋ ਗਿਆ ਹੈ। ਤਾਂ ਬਾਪੂ ਜੀ, ਅਖੀਰਲੀ ਮੁਲਾਕਾਤ ਕਦੋਂ ਹੋਈ ਸੀ ਉਹਨਾਂ ਨਾਲ?
ਉਸ ਤੋਂ 2 ਦਿਨ ਪਹਿਲਾਂ। ਹਾਂਜੀ, ਚੰਗਾ, ਮੈਂ ਕਿਹਾ ਅਸੀਂ ਸੋਚ ਵੀ ਨਹੀਂ ਸਕਦੇ ਸੀ ਵੀ ਆਹ ਵੀ ਭਾਣਾ ਵਰਤ ਸਕਦਾ, ਸੋਚ ਵੀ ਨਹੀਂ ਸਕਦੇ ਸੀ, ਕਲਪਨਾ 'ਚ ਵੀ ਨਹੀਂ ਆਉਂਦਾ ਸੀ।
ਚੰਗੇ ਭਲੇ ਸੀ, ਠੀਕ ਸੀਗਾ,
ਉਹਨਾਂ ਦਾ ਚਿਹਰਾ ਵੇਖ ਕੇ, ਉਹਨਾਂ ਦੀਆਂ ਗੱਲਾਂ ਦੇਖ ਕੇ ਨਾ,
ਬਿਲਕੁਲ ਰਿਸ਼ਟ ਪੁਸ਼ਟ ਸੀਗੇ,
ਰਿਸ਼ਟ ਪੁਸ਼ਟ। ਪਰ ਇਹ ਵੀ ਜਿਹੜੀ ਕੁਦਰਤ ਆ ਉਹ ਵੱਡੀ ਹੈ, ਉਹਦੀ ਬੰਦਾ ਜਿੰਨਾ ਮਰਜ਼ੀ ਸਿਆਣਾ, ਕੁਦਰਤ ਮੂਹਰੇ ਨਿਆਣਾ ਹੀ ਨਿਆਣਾ ਹੈ। ਹੈਂ, ਆਪਾਂ ਖੜੇ ਗੱਲਾਂ ਕਰੀ ਜਾਂਦੇ ਹਾਂ, ਉੱਥੇ ਤੱਕ ਪਤਾ ਕੋਈ ਨਹੀਂ।
ਪਤਾ ਕੁਝ ਨਹੀਂ ਹੁੰਦਾ, ਇੱਕ ਕਦਮ ਪੱਟ ਹੋਵੇ ਜਾਂ ਨਾ।
ਹਾਂਜੀ, ਕਦ ਪੱਟ।
ਅੱਛਾ ਬਾਪੂ ਜੀ, ਅਖੀਰਲੀ ਜਦੋਂ ਤੁਸੀਂ ਗੱਲ ਕੀਤੀ, 2 ਦਿਨ ਪਹਿਲਾਂ ਮੁਲਾਕਾਤ ਹੋਈ ਹੈ, ਤਾਂ ਕੀ ਬੋਲ ਸੀਗੇ, ਕੀ ਕਹਿੰਦੇ ਸੀ, ਕੋਈ ਸਲਾਹ ਵਗੈਰਾ ਹੋਈ ਸੀਗੀ?
ਹਾਂਜੀ, ਨਹੀਂ ਸਲਾਹ ਨਹੀਂ ਵੀ ਕੀ ਹਾਲ ਨੇ ਉਹਦੀ, ਆਮ ਗੱਲਬਾਤ ਆ।
ਆਮ ਗੱਲਬਾਤ।
ਤੇ ਉਹ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਸ਼ੇਰ ਸੁਣਾ ਦਿੰਦੇ ਸੀ, ਕਿਉਂਕਿ ਸ਼ੇਰ ਦੀ ਤਾਂ ਸਾਗਰ ਨੇ ਉਹ।
ਅੱਛਾ,
ਆਮ ਭਾਸ਼ਾ 'ਚ ਨਹੀਂ ਗੱਲ ਕਰਦੇ, ਜਦੋਂ ਗੱਲ ਕਰਦੇ ਸੀ ਤਾਂ ਸ਼ਾਇਰੀ 'ਚ ਹੀ ਕਰਦੇ ਸੀਗੇ। ਹਾਂਜੀ, ਤੇ ਧੰਨ ਧੰਨ ਹੋ ਜਾਂਦੀ ਸੀ। ਹਾਂ ਹਾਂ,
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸਾਡੇ ਨਾਲ ਇਹ ਸੀਗੇ ਬਾਪੂ ਬਲਕੌਰ ਜੀ। ਤਾਂ 2 ਦਿਨ ਪਹਿਲਾਂ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ 2 ਦਿਨ ਪਹਿਲਾਂ ਮੁਲਾਕਾਤ ਹੋਈ ਸੀਗੀ, ਤਾਂ ਅਜਿਹਾ ਇਲਮ ਹੀ ਨਹੀਂ ਸੀਗਾ ਕਿ ਇਹ ਕੁਝ ਹੋ ਜਾਣਾ ਹੈ। ਤੇ ਅੱਜ ਅੰਤਿਮ ਅਰਦਾਸ ਤੇ ਪਹੁੰਚੇ ਨੇ ਡਾਕਟਰ Surjit Patar ਹੋਣਾ ਦੇ। ਤਾਂ ਹੋਰ ਵੀ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।